ਜੇਕਰ ਪੈਲੇਸ ਜਾਂ ਹੋਟਲ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਹੋਵੇ ਅਤੇ ਉੱਥੇ ਕੋਈ ਤੇਂਦੂਆ ਆ ਜਾਵੇ, ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ ਕਿ ਕੀ ਹੋ ਸਕਦਾ ਹੈ। ਉਂਝ ਪੰਜਾਬ ਵਿੱਚ ਤਾਂ ਅਜਿਹਾ ਕਦੇ ਨਹੀਂ ਹੁੰਦਾ, ਪਰ ਆਹ ਘਟਨਾ ਇੱਕ ਵਿਆਹ ਦੇ ਪ੍ਰੋਗਰਾਮ ਵਿੱਚ ਉਸ ਸਮੇਂ ਵਾਪਰੀ ਜਦੋਂ ਪੈਲੇਸ ਵਿੱਚ ਚੱਲ ਰਹੇ ਇੱਕ ਵਿਆਹ ਸਮਾਗਮ ਦੌਰਾਨ ਅੰਦਰ ਤੇਂਦੂਆ ਆ ਵੜਿਆ। ਜਿਵੇਂ ਹੀ ਲੋਕਾਂ ਦੀ ਖਤਰਨਾਕ ਤੇਂਦੂਏ ਤੇ ਨਜ਼ਰ ਪਈ, ਵਿਆਹ ਵਿੱਚ ਭਾਜੜਾਂ ਪੈ ਗਈਆਂ। ਖਾਣਾ ਖਾਣ ਵਾਲਾ ਪਲੇਟਾਂ ਸੁੱਟ ਕੇ ਦੌੜਨ ਲੱਗਾ ਅਤੇ ਸ਼ਗਨ ਪਾਉਣ ਵਾਲੇ ਸ਼ਗਨ ਛੱਡ ਕੇ ਭੱਜਣ ਲੱਗੇ। ਲਾੜੀ ਦੀ ਭੱਜਦੀ ਦਿਖਾਈ ਦਿੱਤੀ, ਜਦਕਿ ਲਾੜਾ ਆਪਣੀ ਕਾਰ ਵਿੱਚ ਜਾ ਕੇ ਬੈਠ ਗਿਆ। ਪੈਲੇਸ 'ਚ ਧੂਮਧਾਮ ਨਾਲ ਕੀਤੇ ਜਾ ਰਹੇ ਇੱਕ ਵਿਆਹ ਸਮਾਗਮ ਦੌਰਾਨ ਉਸ ਸਮੇਂ ਲਾੜਾ ਲਾੜੀ ਸਮੇਤ ਸਾਰੇ ਰਿਸ਼ਤੇਦਾਰਾਂ ਨੂੰ ਭਾਜੜਾਂ ਪੈ ਗਈਆਂ, ਜਦੋਂ ਚੱਲਦੇ ਵਿਆਹ ਵਿਚਾਲੇ ਇੱਕ ਤੇਂਦੂਆ ਪੈਲੇਸ 'ਚ ਵੜ ਗਿਆ। ਜਿਵੇਂ ਹੀ ਮਹਿਮਾਨਾਂ ਨੂੰ ਪੈਲੇਸ ਵਿੱਚ ਤੇਂਦੂਆ ਵੜਨ ਦੀ ਖਬਰ ਮਿਲੀ, ਤਾਂ ਸਾਰੇ ਰਿਸ਼ਤੇਦਾਰ ਖਾਣੇ ਦੀਆਂ ਪਲੇਟਾਂ ਸੁੱਟ ਕੇ ਬਾਹਰ ਵੱਲ ਦੌੜਨ ਲੱਗੇ। ਇੱਥੇ ਤੱਕ ਲਾੜੀ ਵੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਭੱਜ ਕੇ ਜਾਨ ਬਚਾਉਂਦੀ ਦਿਖਾਈ ਦਿੱਤੀ। ਲਾੜਾ ਵੀ ਪੈਲੇਸ ਵਿੱਚੋਂ ਭੱਜ ਕੇ ਆਪਣੀ ਕਾਰ ਵਿੱਚ ਜਾ ਕੇ ਬੈਠ ਗਿਆ। ਸੂਚਨਾ ਮਿਲਦੇ ਹੀ ਤੁਰੰਤ ਵਣ ਵਿਭਾਗ ਦੀ ਟੀਮ ਮੌਕੇ ਤੇ ਪਹੁੰਚ ਗਈ, ਜਿਸ ਨੇ ਤੁਰੰਤ ਸਾਰੇ ਰਿਸ਼ਤੇਦਾਰਾਂ ਨੂੰ ਕਵਰ ਕਰਕੇ ਪੈਲੇਸ ਵਿੱਚੋਂ ਬਾਹਰ ਕੱਢਿਆ। ਇਸੇ ਦੌਰਾਨ ਤੇਂਦੂਏ ਨੇ ਇੱਕ ਵਣ ਵਿਭਾਗ ਦੇ ਕਰਮਚਾਰੀ ਤੇ ਹਮਲਾ ਬੋਲ ਦਿੱਤਾ, ਜਿਸ ਕਾਰਨ ਉਹ ਕਾਫੀ ਜ਼ਖਮੀ ਹੋ ਗਿਆ। ਦਰਅਸਲ ਇਹ ਘਟਨਾ ਯੂਪੀ ਦੀ ਰਾਜਧਾਨੀ ਲਖਨਊ ਦੀ ਹੈ, ਜਿੱਥੇ ਪਾਰਾ ਦੇ ਬਰਦੇਸ਼ਵਰ ਰਿੰਗ ਰੋਡ ਤੇ ਸਥਿਤ ਐਮਐਮ ਪੈਲੇਸ ਦੇ ਵਿੱਚ ਵਿਆਹ ਚੱਲ ਰਿਹਾ ਸੀ। ਇਸੇ ਦੌਰਾਨ ਪੈਲੇਸ 'ਚ ਤੇਂਦੂਆ ਆ ਗਿਆ, ਜਿਸ ਦੀ ਸੂਚਨਾ ਤੁਰੰਤ ਵਣ ਵਿਭਾਗ ਨੂੰ ਦਿੱਤੀ ਗਈ। ਇੰਨੇ ਵੱਡੇ ਪੈਲੇਸ ਵਿੱਚ ਤੇਂਦੂਏ ਦੇ ਨਾਲ ਨਿਪਟਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਸੀ। ਖੁਦ ਨੂੰ ਘਿਰਿਆ ਹੋਇਆ ਦੇਖ ਕੇ ਤੇਂਦੂਆ ਹਮਲਾਵਰ ਹੋ ਗਿਆ ਅਤੇ ਉਸਨੇ ਕਈ ਜਣਿਆਂ ਨੂੰ ਜ਼ਖਮੀ ਕਰ ਦਿੱਤਾ। ਇਸੇ ਦੌਰਾਨ ਇੱਕ ਕਰਮਚਾਰੀ ਦੀ ਰਾਈਫਲ ਵੀ ਹੇਠਾਂ ਡਿੱਗ ਗਈ। ਵਿਆਹ ਵਿੱਚ ਵੜੇ ਤੇਂਦੂਏ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੁਝ ਪੁਲਿਸ ਵਾਲੇ ਪੌੜੀਆਂ ਰਾਹੀਂ ਉੱਪਰ ਚੜ੍ਹ ਰਹੇ ਹੁੰਦੇ ਨੇ। ਇਸੇ ਦੌਰਾਨ ਤੇਂਦੂਆ ਉਹਨਾਂ ਤੇ ਹਮਲਾ ਕਰ ਦਿੰਦਾ ਹੈ ਅਤੇ ਇੱਕ ਪੁਲਿਸ ਕਰਮਚਾਰੀ ਦੀ ਬੰਦੂਕ ਡਿੱਗ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਵੀਡੀਓਜ਼ 'ਚ ਤੇਂਦੂਏ ਨੂੰ ਪੈਲੇਸ ਵਿੱਚ ਕਿਸੇ ਸ਼ਾਹੀ ਮਹਿਮਾਨ ਦੀ ਤਰ੍ਹਾਂ ਘੁੰਮਦੇ ਹੋਏ ਦੇਖਿਆ ਜਾ ਸਕਦਾ ਹੈ। ਵਣ ਵਿਭਾਗ ਦੀ ਟੀਮ ਨੇ ਕਈ ਘੰਟੇ ਦੀ ਮਸ਼ੱਕਤ ਮਗਰੋਂ ਤੇਂਦੂਏ ਨੂੰ ਕਾਬੂ ਕਰ ਲਿਆ ਹੈ। ਲੋਕਾਂ ਵੱਲੋਂ ਇਹਨਾਂ ਵਾਇਰਲ ਵੀਡੀਓਜ਼ ਤੇ ਤਰ੍ਹਾਂ-ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਕੋਈ ਆਖ ਰਿਹਾ ਹੈ ਕਿ ਸ਼ੁਕਰ ਹੈ ਤੇਂਦੂਏ ਨੇ ਵਿਆਹ ਵਿੱਚ ਆਏ ਮਹਿਮਾਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਕੋਈ ਕਹਿ ਰਿਹਾ ਹੈ ਕਿ ਜਦੋਂ ਇਨਸਾਨ ਜੰਗਲੀ ਜਾਨਵਰਾਂ ਦੀਆਂ ਥਾਵਾਂ ਤੇ ਕਬਜ਼ਾ ਕਰਨਗੇ ਤਾਂ ਇੰਜ ਹੀ ਹੋਵੇਗਾ। ਸੋ ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਜਾਣਕਾਰੀ ਅਤੇ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।